ਚੰਗੇ ਅਧਿਆਪਕ ਵੰਡਦੇ ਹਨ ਗਿਆਨ ਦੀ ਆਕਸੀਜਨ ਸਾਡੇ ਸਮਾਜ ਦੇ ਵਿੱਚ। ਸੋ ਪਿਛਲਾ ਐਤਵਾਰ ਰਿਹਾ ਸੁਮੇਲ ਗਿਆਨ ਤੇ ਹਰਿਆਲੀ ਦਾ, ਜਦੋਂ ਮਾਸਟਰ ਰਣਧੀਰ ਸਿੰਘ ਜੀ ਕਾਂਝਲਾ ਤੇ ਐਸਪੀ ਸਿੰਘ ਜੀ ਵਰਗੇ ਵਧੀਆ ਅਧਿਆਪਕ ਅੱਗੇ ਨਿਕਲ ਕੇ ਆਏ ਹਰਿਆਵਲ ਲਹਿਰ ਦੇ ਵਿੱਚ ਹਿੱਸਾ।
ਮਾਸਟਰ ਰਣਜੀਤ ਸਿੰਘ ਜੀ ਅੱਜ ਇੱਥੇ ਖਾਸ ਤੌਰ ਤੇ ਪੁੱਜੇ ਆ ਇਸ ਲਹਿਰ ਦੇ ਵਿੱਚ। ਸੋ ਮਾਸਟਰ ਜੀ, ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿਸ ਤਰ੍ਹਾਂ ਤੁਸੀਂ ਪ੍ਰਭਾਵਿਤ ਹੋਏ ਇਸ ਤਰ੍ਹਾਂ ਰੁੱਖ ਲਗਾਓ ਦੀ ਜਿਹੜੀ ਹਰਿਆਵਲ ਲਹਿਰ ਹੈ, ਕਿਸ ਤਰ੍ਹਾਂ ਤੁਸੀਂ ਕਿੱਥੋਂ ਸ਼ੁਰੂ ਹੁੰਦਾ?
ਮੈਂ ਪ੍ਰਭਾਵਿਤ ਹੋਇਆ ਜੀ ਆਪਣੇ ਸ਼ੁਰੂ ਸਰਵਿਸ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੇੜੀ ਨੌ ਸਿੰਘ ਤੋਂ।
ਹਾਂਜੀ,
ਉੱਥੇ ਸਾਡੇ ਸੀਨੀਅਰ ਲੈਕਚਰਰ ਹੁੰਦੇ ਸੀ ਜੋ ਆਪਣੇ ਹੱਥੀਂ ਮਿਹਨਤੀ ਇਹ ਇਹੋ ਜਿਹੇ ਕੰਮ ਕਰਦੇ ਸੀ। ਉਹਨਾਂ ਦੇ ਨਾਲ ਫਿਰ ਮੈਂ ਵੀ ਪ੍ਰਭਾਵਿਤ ਹੋ ਗਿਆ। ਜਦ ਤੋਂ ਬਸ ਫੜਿਆ ਕੰਮ, ਚੱਲ ਸੋ ਚੱਲ ਤੇ ਪੂਰਾ ਦੱਬ ਕੇ ਕੰਮ ਕਰਿਆ।
ਇੱਕ ਬੜੀ ਵਧੀਆ ਚੀਜ਼ ਦੇਖਣ ਨੂੰ ਮਿਲੀ ਕਿ ਤੁਸੀਂ ਇਹ ਬੜਾ ਰੁੱਖ ਇੰਸਟਾਲ ਕਰਿਆ, ਇੱਥੇ ਲਾਇਆ। ਇਹਦੇ ਨਾਲ ਕੀ ਹੋਏਗਾ ਕਿ ਛੋਟੇ ਦੀ ਦੇਖਭਾਲ ਜ਼ਿਆਦਾ ਹੈ।
ਨਹੀਂ, ਇਹਦੇ ਨਾਲ ਜੀ ਛੋਟੇ ਰੁੱਖ ਲਾਉਣ ਨਾਲ ਸਾਨੂੰ 1000 ਰੁਪਏ ਦਾ ਗਾਰਡ ਵੀ ਲਾਉਣਾ ਪੈਂਦਾ ਜੀ।
ਕਿਆ ਬਾਤ ਹੈ ਜੀ।
ਹੁਣ ਅਸੀਂ ਉਹੀ ਕੀਮਤ ਇਹਨੂੰ ਲਾ ਦਿੱਤੀ।
ਤੇ ਜਿਹੜੀ ਇਦਾਂ ਦੀ ਫੰਡਿੰਗ ਹੁੰਦੀ ਹੈ, ਜੋ ਫਾਈਨੈਂਸ਼ੀਅਲੀ ਹੈਲਪ, ਉਹ ਕਿੱਥੋਂ ਆਉਂਦੀ ਹੈ?
ਸਾਡੇ ਭਾਈਚਾਰਾ ਜੀ ਬਹੁਤ ਦੇਖੋ, ਕੋਈ ਇਹਦਾ ਕਮੀ ਨਹੀਂ, ਜਿਹੜਾ ਕਹਿੰਦਾ ਲਓ ਸਾਤੇ
ਠੀਕ ਹੈ ਜੀ,
ਮੇਨ ਰਾਹੁਲ ਜੀ ਦਾ ਕੰਟਰੀਬਿਊਸ਼ਨ ਅੱਜ
ਲਓ ਜੀ।
ਅੱਛਾ ਜੀ,
ਉਹ ਇੱਕ ਧੁਰਾ ਨੇ, ਉਹ ਸਾਰੇ ਸੱਜਣਾਂ ਨੂੰ ਪ੍ਰੇਰਿਤ ਕਰਦੇ ਨੇ, ਉਹਨਾਂ ਤੋਂ ਵਸੂਲ ਕਰਕੇ ਇਹ 'ਚ ਯੋਗਦਾਨ ਪਾਉਂਦੇ ਨੇ।
ਠੀਕ ਹੈ ਜੀ। ਸੋ ਇੱਕ ਵੱਡੀ ਗੱਲ ਵੀ ਦੇਖਣੀ ਪੈਂਦੀ ਹੈ ਕਿ ਆਪਾਂ ਦਰਖਤ ਲਗਾ ਦਿੰਦੇ ਹਾਂ, ਬਾਅਦ ਚੋਂ ਦੇਖਭਾਲ ਨਹੀਂ ਹੁੰਦੀ, ਕਈ ਵਾਰ ਫੋਟੋਆਂ ਤੱਕ ਸੀਮਿਤ ਰਹਿ ਜਾਂਦਾ। ਤੁਸੀਂ ਇਹ ਲਹਿਰ ਨੂੰ ਕਿਵੇਂ ਲੈ ਕੇ ਜਾਓਗੇ ਅੱਗੇ?
ਨਹੀਂ, ਅਸੀਂ ਤਾਂ ਨਹੀਂ ਇਹ ਕੰਮ ਕਰਦੇ। ਅਸੀਂ ਦੇਖੋ, ਮੇਰਾ ਇਹ ਭਾਈ ਹੱਥਾਂ ਮੇਰੇ ਨਾਲ ਹੁਣ ਜੁੜੇ ਨੇ ਮਹੀਨੇ ਤੋਂ ਵੀ ਅਸੀਂ ਜਿੰਨਾ ਚਿਰ ਮੀਂਹ ਨਹੀਂ ਪਿਆ, ਹਰ ਰੋਜ਼ ਬਾਲਟੀਆਂ ਨਾਲ ਇਹਨੂੰ ਪਾਣੀ ਪੈਂਦਾ ਸੀ।
ਹਾਂਜੀ, ਐਸਪੀ ਸਿੰਘ ਜੀ। ਹਾਂਜੀ ਹਾਂਜੀ। ਮੈਨੂੰ ਤਾਂ ਲੱਗਦਾ ਦੇਖ ਕੇ ਇਹਨੂੰ ਸਾਂਭ ਸੰਭਾਲ ਦੀ ਲੋੜ ਹੈ ਨਹੀਂ।
ਪਾਣੀ ਪੈਂਦਾ ਸੀ ਪੂਰਾ। ਇਹਨਾਂ ਨੂੰ ਕੋਈ ਅਸੀਂ ਸੋਕਾ ਦੇ ਪਿਆਸ ਨਹੀਂ ਲੱਗਣ ਦਿੱਤੀ ਇਹਨਾਂ ਨੂੰ ਜਮਾਂ ਹੀ।
ਠੀਕ ਹੈ ਜੀ।
ਹਾਂਜੀ
ਜਿਹੜਾ ਗਾਰਡ ਹੈ ਬੜਾ, ਉਹ ਸਾਹਮਣੇ ਦੇਖ ਸਕਦੇ ਹੋ ਲੱਗਿਆ ਹੋਇਆ, ਉਹ ਗਾਰਡ ਬਹੁਤ ਹੈਲਪਫੁਲ ਰਹੇਗਾ ਇਸ ਚੀਜ਼ ਨੂੰ ਬਚਾਉਣ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਆਖਰੀ ਇੱਕ ਗੱਲ, ਕਿਆ ਅੱਗੇ ਤੁਸੀਂ ਸ਼ਹਿਰ ਦੇ ਕਿਹੜੇ ਹਿੱਸਿਆਂ 'ਚ ਦੇਖਦੇ ਹੋ ਵੀ ਤੁਸੀਂ ਅੱਗੇ ਜਾ ਕੇ ਕੰਟਰੀਬਿਊਟ ਕਰ ਸਕਦੇ ਹੋ?
ਜਿੱਥੇ ਸਾਨੂੰ ਲੋੜ ਪਈ, ਸਾਡੇ ਨਿਗਾਹ 'ਚ ਆਇਆ ਤੇ ਉੱਥੇ ਜਾ ਕੇ ਅਸੀਂ ਜ਼ਰੂਰ ਪੌਦੇ ਲਗਾਵਾਂਗੇ।
ਹਾਂਜੀ। ਸੋ ਇਹ ਸੀ ਸਾਡੇ ਮਾਸਟਰ ਰਣਧੀਰ ਸਿੰਘ ਜੀ, ਜੋ ਕਿ ਸਾਨੂੰ ਅੱਗੇ ਜਾ ਕੇ ਇਨਫਲੂਐਂਸ ਕਰਦੇ ਆ ਤੇ ਆਉਣ ਵਾਲੀ ਪੀੜ੍ਹੀ ਨੂੰ ਤੁਸੀਂ ਦੇਖ ਸਕਦੇ ਛੋਟੇ ਛੋਟੇ ਬੱਚੇ ਵੀ ਆਏ ਆ ਇਹਨਾਂ ਤੋਂ ਪ੍ਰਭਾਵਿਤ ਹੋ ਕੇ। ਸੋ ਸਾਡਾ ਵੀ ਫਰਜ਼ ਬਣਦਾ ਵੱਧ ਤੋਂ ਵੱਧ ਅਸੀਂ ਸਾਥ ਦੇਈਏ।
ਮੋਰਿੰਡਾ ਸ਼ਹਿਰ ਨਿਵਾਸੀਆਂ ਦੇ ਨਾਲ ਪ੍ਰਸ਼ਾਸਨ ਵੀ ਅੱਗੇ ਨਿਕਲ ਕੇ ਆਇਆ। ਇੱਕ ਵੱਖਰੀ ਕਿਸਮ ਦੀ ਪਹਿਲ ਕਦਮੀ ਵੇਖਣ ਨੂੰ ਮਿਲੀ। ਛੋਟੇ ਛੋਟੇ ਬੱਚੇ ਵੀ ਆਏ ਤੇ ਮੈਨੂੰ ਵੀ ਮੌਕਾ ਮਿਲਿਆ ਇੱਕ ਛੋਟਾ ਜਿਹਾ ਯੋਗਦਾਨ ਪਾਉਣ ਦਾ। ਸੋ ਇਸੇ ਤਰ੍ਹਾਂ ਇੱਕ ਵੱਖਰੀ ਹੀ ਕਿਸਮ ਦੀ ਪਹਿਲ ਕਦਮੀ ਵੇਖਣ।
ਸਾਡੇ ਨਾਲ ਖਾਸ ਤੌਰ ਤੇ ਇੱਕ ਹੋਰ ਅਧਿਆਪਕ ਮੌਜੂਦ ਨੇ, ਜਿਨ੍ਹਾਂ ਨੇ ਇੱਕ ਉਮਰ ਦਾ ਵੱਡਾ ਲੰਬਾ ਹਿੱਸਾ ਅਧਿਆਪਨ ਨੂੰ ਦਿੱਤਾ ਹੈ। ਸਾਡੇ ਨਾਲ ਨੇ ਐਸਪੀ ਸਿੰਘ ਜੀ, ਜੋ ਕਿ ਹੁਣੇ-ਹੁਣੇ ਸ਼ਹਿਰ ਮੋਰਿੰਡੇ ਦੇ ਵਿੱਚ ਮੂਵ ਹੋਏ ਆ। ਐਸਪੀ ਸਿੰਘ ਜੀ, ਜਿੱਦਾਂ ਕਿ ਸਮਾਜ ਦੇ ਵਿੱਚ ਰਲਣਾ ਔਖਾ ਹੋ ਜਾਂਦਾ ਨਵੇਂ ਸ਼ਹਿਰ ਦੇ ਵਿੱਚ ਆ ਕੇ, ਕਿੱਦਾਂ ਤੁਹਾਡੇ ਲਿੰਕ ਬਣੇ, ਕਿੱਦਾਂ ਤੁਸੀਂ ਇਹਨਾਂ ਨਾਲ ਜੁੜੇ ਆ ਕੇ ਰਾਹੁਲ ਜੀ ਨਾਲ?
ਜੀ।
ਕਿਉਂਕਿ ਮੈਨੂੰ ਵੀ ਥੋੜ੍ਹੇ ਸਮੇਂ ਪਹਿਲਾਂ ਹੀ ਮਿਲੇ ਸੀ ਤੁਸੀਂ।
ਆਹ ਦੇਖੋ ਜੀ, ਮੈਂ ਸਕਾਊਟ ਗਾਈਡ ਮੂਵਮੈਂਟ ਹੁੰਦੀ ਹੈ ਇੱਕ, ਮੈਂ ਉਹਦਾ ਇੰਚਾਰਜ ਸੀ ਫਿਰੋਜ਼ਪੁਰ KB2 ਦੇ ਵਿੱਚ।
ਹਾਂਜੀ, ਕਿਆ ਬਾਤ ਹੈ ਜੀ,
ਤੇ ਮੇਰੀ ਇਹ ਤਮੰਨਾ ਸੀ ਕਿ ਕੋਈ ਨਾ ਕੋਈ ਸੋਸ਼ਲ ਵਰਕ ਕੀਤਾ ਜਾਵੇ। ਅਸੀਂ ਗਵਰਨਮੈਂਟ ਜੌਬ ਕੀਤੀ ਹੈ, ਗਵਰਨਮੈਂਟ ਸਾਨੂੰ ਹੁਣ ਇੰਨੇ ਕੁ ਪੈਸੇ ਦਿੰਦੀ ਹੈ ਕਿ ਅਸੀਂ ਆਪਣਾ ਗੁਜ਼ਾਰਾ ਕਰ ਸਕਦੇ ਹਾਂ। ਉਹ ਤੋਂ ਬਾਅਦ ਮਾਸਟਰ ਧੀਰ ਸਿੰਘ ਜੀ ਨੇ, ਸਾਡੇ ਪਿੰਡ ਦੇ ਕੋਲ ਦੁੱਲਵਾ, ਉੱਥੋਂ ਦੇ ਨੇ ਤੇ ਬੜੇ ਡੈਡੀਕੇਟਡ ਹੈ।
ਕਿਆ ਬਾਤ। ਹਾਂਜੀ,
ਮੈਂ ਇਹਨਾਂ ਤੋਂ ਬੜਾ ਇੰਪ੍ਰੈਸ ਹੋਇਆ ਕਿ ਸੈਲਫਲੈਸ ਔਰ ਕਮਿਟਡ ਲਾਈਫ ਹੈ ਇਹਨਾਂ ਦੀ।
ਮੈਂ ਤਾਂ ਭਾਵੇਂ ਭੁੱਲ ਜਾਵਾਂ ਮਾੜਾ ਮੋਟਾ, ਪਰ ਇਹ ਮੈਨੂੰ ਫੋਨ ਕਰ ਦਿੰਦੇ ਨੇ, "ਆ ਜਾਓ ਜੀ ਮਾਸਟਰ ਜੀ", ਕਿਉਂਕਿ ਇੱਕ ਇਕੱਲਾ ਹੁੰਦਾ, ਦੋ 11 ਹੁੰਦੇ ਨੇ। ਤੇ ਇਹਨਾਂ ਤੋਂ ਮੈਂ ਸਿੱਖਿਆ ਕਿ ਅਸੀਂ ਆਪਾਂ ਯੋਗਦਾਨ ਪਾ ਸਕਦੇ ਹਾਂ, ਆਉਣ ਵਾਲੇ ਜਿਹੜੀਆਂ ਸਾਡੀਆਂ ਪੀੜ੍ਹੀਆਂ ਨੇ, ਉਹਨਾਂ ਲਈ ਪਾਣੀ, ਉਹਨਾਂ ਲਈ ਵਾਤਾਵਰਨ ਹੀ ਸੰਭਾਲ ਸਕਦੇ ਹਾਂ।
ਕਿਆ ਬਾਤ ਹੈ।